ਵਾਰੀਜ ਦਾ ਖਾਲਸਾ ਵਾਰੀਜ ਦੀ ਫਤਿਹ ਅੱਜ ਅਸੀਂ ਇਤਿਹਾਸਿਕ ਵੱਲਾ ਸਾਹਿਬ ਖੜੇ ਆ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਹਰਗੋਬਿੰਦ ਪਾਸ਼ਾ ਇਹ ਸਾਰਿਆਂ ਨੇ ਪੂਰੇ ਚਰਨ ਸਜੋਬਤ ਕੀਤੇ ਹੈਗੇ ਆ ਇਹ ਗੁਰੂ ਘਰ ਦੀ ਬਹੁਤ ਦਰਸ ਦੇ ਹਾਲਤ ਹੈ ਧਾਰਾ 87 ਦੇ ਇਹ ਗੁਰੂ ਘਰ ਹੈਗੇ ਆ ਜਿਹੜੇ ਲੋਕਲ ਕਮੇਟੀ ਪਟਾਰੀ ਸਾਹਿਬ ਦੇ ਨਾਲ ਬਣਦੀ ਹੈ ਚਾਰ ਇਲੈਕਟ ਹੋ ਕੇ ਇੱਥੇ ਨੁਮਾਇंदे ਹੁੰਦੇ ਆ ਕੋਈ ਰੱਬ ਨੂੰ ਪਿਆਰੇ ਹੋਗੇ ਪਰ ਇਹ ਜਿਹੜੇ ਸਾਰੇ ਧਾਰਾ 87 ਵਾਲੇ ਗੁਰੂ ਘਰ ਹੈ तकरीबन ਸਾਰਿਆਂ ਦੇ ਉੱਤੇ ਰিসিਵਰ ਲੱਗਿਆ ਹੋਇਆ ਹੁਣ ਜਦ ਲੋਕਲ ਕਮੇਟੀ ਹੁੰਦੀ ਹੈ ਲੋਕਲ ਮੈਨੇਜਮੈਂਟ ਉਹਦੇ ਉੱਤੇ ਲਾਗੂ ਹੁੰਦੀ ਹੈ ਉਹ ਦੇਖਰੇਖ ਕਰਦੀ ਹੈ ਸਾਰਾ ਗੁਰੂ ਘਰ ਦੀ ਸੰਭਾਲ ਕਰਦੀ ਹੈ ਪਰ ਉਹਦੇ ਵਿੱਚ ਜਦ ਡਿਸਪਿਊਟ ਪੈ ਜਾਂਦਾ ਹੈ ਜਾਂ ਉਹਦਾ ਕੋਈ ਕੋਰਮ ਪੂਰਾ ਨਹੀਂ ਹੁੰਦਾ ਇਹ ਰিসিਵਰਸ਼ਿਪ ਤੇ ਚਲੇ ਜਾਂਦੀ ਹੈ ਜਿਹਦੇ ਨਾਲ ਸਿੱਖ ਜੁਡੀਸ਼ੀਅਲ ਕਮਿਸ਼ਨ ਇਹਦੇ ਉੱਤੇ ਰিসিਵਰ ਲਾਉਂਦੀ ਹੈ ਅੱਜ ਇਹ ਜਿਹੜੇ ਗੁਰੂ ਘਰ ਹੈ ਰিসিਵਰ ਦੇ ਤਹਿਤ ਹੈ ਕਿਉਂਕਿ 2006 ਤੋਂ ਬਾਅਦ ਚੋਣ ਹੀ ਨਹੀਂ ਕੀਤਾ ਹੈਗਾ ਨਾ ਚੋਣ ਹੋਣ ਕਰਕੇ ਸਿੱਖ ਜੁਡੀਸ਼ੀਅਲ ਕਮਿਸ਼ਨ ਰਸੀਵਰ ਨਹੀਂ ਇਹ ਗੁਰੂ ਘਰ ਚਲਾਉਂਦੀ ਹੈ ਜਿਹੜੇ ਉਹਰੇ ਫੈਸਲੇ ਲਿੱਤੇ ਜਾਂਦੇ ਆ ਉਹ ਵੀ ਜੱਜ ਲੈਣੇ ਆ ਜਿਦੇ ਵਿੱਚ ਦੋ ਜੱਜ ਖੁਦ ਪਤਿਤ ਆ ਉਹਨਾਂ ਦੀਆਂ ਦਾਣੀਆਂ ਇਕੱਠੀਆਂ ਹੋਈਆਂ ਹੈਗੀਆਂ ਜਦਕਿ ਇੱਥੇ ਅੰਮ੍ਰਿਤਧਾਰੀ ਸਿੱਖ ਨੂੰ ਮੈਂਬਰ ਬਣਨ ਦਾ ਹੀ ਆਦੇਸ਼ ਹੈਗਾ ਕਾਨੂੰਨ ਅਧੀਨ ਸੋ ਇਹ ਸਾਰੇ ਪੰਜਾਬ ਦੇ ਧਾਰਾ 87 ਗੁਰਦੁਆਰਿਆਂ ਦੇ ਵਿੱਚ ਇਹ ਰੀਸਿਵਰਸ਼ਿਪ ਲੱਗੇ ਹੋਏ ਆ ਕਿਤੇ ਕਿਤੇ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਂਦੀਆਂ ਕਿ ਜਿਹੜੇ ਜੱਜਾਂ ਦੇ ਲੰਗਰ ਚੱਲਦੇ ਆਂ ਹੋਰ ਚੱਲਦੇ ਆਂ ਉਹ ਵੀ ਇੱਥੋਂ ਸਾਰੀ ਸੇਵਾ ਜਿਹੜੇ ਉਹਰੇ ਬੰਦੇ ਰੱਖੇ ਜਾਂਦੇ ਆਂ ਜਿਹੜੇ ਉਹਰੇ ਸੇਵਾਦਾਰ ਰੱਖੇ ਜਾਂਦੇ ਆਂ ਉਹ ਵੀ ਉਹਨਾਂ ਰਾਹੀਂ ਰੱਖੇ ਜਾਂਦੇ ਆਂ ਸੋ ਇਹ ਬਹੁਤ ਵੱਡਾ ਇੱਕ ਸਿੱਖ ਕੌਮ 'ਚ ਕਪਲਾ ਚੱਲ ਰਿਹਾ ਹੈ ਇਹਦੇ ਉੱਤੇ ਕੌਮ ਆਪਣਾ ਜ਼ਰੂਰ ਅ ਗੁੱਸਾ ਇਹਦੇ ਉੱਤੇ ਤਬਦੀਲੀ ਲਿਆਉਣ ਵਾਸਤੇ ਇਕੱਠ 15 ਤਰੀਕ ਨੂੰ ਜਿਹੜਾ ਆਪਾਂ ਕਰਨਾ ਹੈਗਾ ਗੁਰਦੁਆਰਾ ਸਾਰਾ ਗਿੜੀ ਵਿਖੇ ਉੱਥੇ ਆਏ ਅੱਜ ਸਾਰੀ ਜਿਹੜੀ ਆ ਸੰਗਤ ਆਈ ਹੈ ਇਹ ਏਸੀ ਕੰਮ ਲਈ ਆਈ ਹੈਗੀ ਹੈ ਪ੍ਰਧਾਨ ਸਾਹਿਬ ਸੁਮਨਜੀਤ ਸਿੰਘ ਮਾਨ ਬੋਲ ਕੇ ਗਏ ਆ ਤੇ ਅਸੀਂ ਆਸ ਕਰਦੇ ਆ ਕਿ ਇਹ ਸਾਡੀ ਕੌਮ ਇਹਦਾ ਜ਼ਰੂਰ ਕੋਈ ਨਾ ਕੋਈ ਅਸਰ ਕਰੂਗੀ 15 ਸਤੰਬਰ ਨੂੰ ਆਪਾਂ ਆਪਣੀ ਜੰਮੂ ਰਤ ਬਹਾਲ ਕਰਨ ਵਾਸਤੇ ਗੁਰਦੁਆਰਾ ਸਾਰਾ ਗੜੀ 11 ਵਜੇ ਇਕੱਠੇ ਹੋਈਏ ਵਾਹਿ ਜੀ ਦਾ ਖਾਲਸਾ ਵਾਹਿ ਜੀ ਕੀ ਫਤਿਹ ਆਮ ਇਮਾਨ ਸਿੰਘ ਨੇ ਸਾਸੇ ਚਪਾਡੇ ਬੁਰਦਵਾਨ ਦੇ ਹਾਲਾਤ ਦੱਸੇ ਹੈ ਔਰ ਦਰਸਿਓ ਭਨਾਤਾ ਹੈ ਕਿ ਇਹਨਾਂ ਬੁਰਦਵਾਨ ਦਾ ਕਬਜਾ ਸਰਕਾਰ ਦੇ ਹੱਥ ਤੇ ਰਹਿ ਗਿਆ ਜਦ ਸਰਕਾਰ ਦੇ ਹੁੰਦੇ ਹੈ ਪਬਲਿਕ ਦੇਤਾ ਹੁੰਦੇ ਨਹੀਂ ਐ ਤੇ ਇਹ ਆਪਣੇ ਰੂਲ ਇੱਥੇ ਲਾਉਂਦੇ ਐ ਕਿ ਇੱਥੇ ਕੋਈ ਬੋਲ ਨਹੀਂ ਸਕਦਾ ਇੱਥੇ ਬੈਠ ਨਹੀਂ ਸਕਦਾ ਇੱਥੇ ਖਲਾਨੀ ਚੀਜ਼ ਨਹੀਂ ਕਰ ਸਕਦਾ ਹੈਗਾ ਸੋ ਸਿੱਖਾਂ ਦੇ ਧਾਰਮਿਕ ਸਥਾਨ ਕਦੇ ਵੀ ਵੱッセ ਗੰਗੜ ਦੇ ਹੱਥ ਦੇ ਵਿੱਚ ਨਹੀਂ ਦੇ ਨਸੰਦਨ ਦੇ ਨਹੀਂ ਗਏ ਗਏ ਸੀਗੇ ਪਰ ਮੱਸਾ ਰੰਗੜ ਦਾ ਹਾਲ ਜੋ ਖੁਸ਼ ਹੋਇਆ ਸੀਗਾ ਉਹ ਇਤਿਹਾਸ ਨੂੰ ਪਤਾ ਹੈ ਜੋ ਮਸੰਧਾਂ ਦਾ ਹਾਲ ਦਸਵੇਂ ਪਾਤਸ਼ਾਹ ਨੇ ਇਸ ਉੱਵਲਦੇ ਪੱਠੇ ਦੇ ਵਿੱਚ ਬਾਟੇ ਦੇ ਵਿੱਚ ਸਿੱਟ ਕੇ ਸੂਖ ਦਿੱਤੇ ਸੀਗੇ ਹੁੰਡਾਂ ਦਾ ਵੀ ਪਤਾ ਹੈਗਾ ਨਾਰਾਇਣ మహੰਤ ਦਾ ਵੀ ਆਪਾਂ ਨੂੰ ਪਤਾ ਹੈ ਸੰਤ ਜਨੈਲ ਸਿੰਘ ਭਿੰਡਾ ਵਾਲੇ ਕਹਿੰਦੇ ਸੀ ਕਿ ਮੈਨੂੰ ਆਪਣੀ ਜ਼ਿੰਦਗੀ ਦੇ ਕਈ ਅਫਸੋਸ ਸਾਡੇ ਹੈ ਪੰਨਾ ਵਿੱਚੋਂ ਇੱਕ ਅਫਸੋਸ ਹੈ ਕਿ ਨਰੇਨੁ ਮਹੰਤ ਆਪਣੀ ਮੌਤੇ ਮਰਿਆ ਤਾਂ ਮੇਰਾ ਮਤਲਬ ਹੈ ਕਿ ਜੇ ਇੱਥੋਂ ਤੱਕ ਸਿੱਖਾਂ ਨੂੰ ਛੇੜ ਹੈਗੀ ਹੈ ਕਿ ਗੁਰਦੁਆਰਿਆਂ ਦੀ ਸੰਭਾਲ ਕਿਸ ਦੇ ਹੋਰ ਹੱਥ ਦੇ ਵਿੱਚ ਚਲੀ ਜਾਂਦੀ ਹੈ ਤਫੇ ਤੁਸੀਂ ਆਪ ਸਮਝਦੇ ਹੋ ਕਿ ਇਹ ਕਿੰਨਾ ਗੁੱਸਾ ਸਿਕਾਂ ਦੇ ਵਿੱਚ ਆ ਰਿਹਾ ਹੈ ਤੇ ਗੁਰਦੁਆਰੇ ਜਿਹੜੇ 87 ਦੇ ਵਿੱਚ ਹੈਗੀ ਹੈ ਇਹ ਪੰਜਾਬ ਸਰਕਾਰ ਦੀ ਡਿਊਟੀ ਹੈ ਕਿ ਇਹਨਾਂ ਦੇ ਇਲੈਕਸ਼ਨਸ ਕਰਾਏ ਦੂਜੇ ਐਸ.ਪੀ.ਸੀ ਦੇ ਇਲੈਕਸ਼ਨ ਸੈਂਟਰ ਸਰਕਾਰ ਕਰਾਉਂਦੀ ਹੈ ਤੇ ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜ਼ੋਰ ਪਾਉਣਾ ਚਾਹੀਦਾ ਹੈ ਕਿ ਇਹ ਇਲੈਕਸ਼ਨ ਪੰਜਾਬ ਸਰਕਾਰ ਕਰਾਏ ਅੱਜ ਪੰਜਾਬ ਸਰਕਾਰ ਵੀ ਗੈਰ ਸਿੱਖਾਂ ਦੇ ਹੱਥ ਦੇ ਵਿੱਚ ਹੈਗੀ ਹੈ ਉਸ ਦੇ ਵਿੱਚ ਕੋਈ ਵੀ ਸਿੱਖ ਨੁਮਾਇੰਦਾ ਨਹੀਂ ਹੈ ਜਿਹੜਾ ਸਿੱਖਾਂ ਦੀ ਗੱਲ ਸੁਣ ਸਕੇ ਤੇ ਪੰਜਾਬ ਸਰਕਾਰ ਨੇ ਬਿਲਕੁਲ ਖੰਡਨ ਨਹੀਂ ਕੀਤਾ ਜਿਹੜੀ ਮੋਦੀ ਸੈਂਟਰ ਦੀ ਸਰਕਾਰ ਦੀ ਪਾਲਿਸੀ ਹੈਗੀ ਹੈ ਕੀ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ ਇਸ ਪਾਲਿਸੀ ਦੇ ਤਹਿਤ ਕੋਈ ਗੋਲੀ ਮਾਰੀ ਜਾਊ ਜਾਂ ਹੋਸ਼ ਨੂੰ ਜ਼ਹਿਰ ਦਿੱਤਾ ਜਾਊ ਇਸ ਪਾਲਿਸੀ ਦੇ ਦਿਨ ਕੈਨੇਡਾ ਦੇ ਵਿੱਚ ਸੈਂਟਰ ਦੀ ਸਰਕਾਰ ਨੇ ਆਪਣੇ ਖੁਫੀਆ ਏਜੰਸੀਆਂ ਦੇ ਰਾਹੀਂ ਰੋਜ਼ ਰਾਹੀਂ ਤਿੰਨ ਸਿੱਖ ਸ਼ਹੀਦ ਕਰ ਦਿੱਤੇ ਆ ਦਨ ਸਿੱਖ ਜਿਹੜੇ ਹੈਗੇ ਇੱਕ ਮਲਕ ਹੈ ਇੱਕ ਸੁਖਦੂਲ ਸਿੰਘ ਹੈ ਇੱਕ ਹਰਦੀਪ ਸਿੰਘ ਨੇਜੜਾ ਹੈ ਬਰਤਾਨੀਆਂ ਦੇ ਵਿੱਚ ਭਾਰਤ ਸਿੰਘ ਖੰਡੇ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਹੈਗਾ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਤੇ ਰੋਡੇ ਨੂੰ ਮਰਵਾਇਆ ਤੇ ਆਪਣੇ ਹਰਿਆਣੇ ਦੇ ਵਿੱਚ ਜੀ ਸੈਂਟਰ ਨੂੰ ਮਰਵਾਇਆ ਤੇ ਇੱਥੇ ਪੰਜਾਬ ਦੇ ਵਿੱਚ ਮੁਸੇਵਾਲ ਨੂੰ ਮਰਵਾ ਦਿੱਤਾ ਹੈਗਾ ਅਜੇ ਤੱਕ ਇਸ ਪਾਲਿਸੀ ਦੇ ਖਿਲਾਫ ਚੀਫ ਮਿੰਸਟਰ ਸਾਹਿਬ ਭਗਵਾਨ ਜੀ ਭੋਲੇ ਦੀ ਨਾ ਗੱਲ ਕੀਤੀ ਹੈ ਨਾ ਅਸੈਂਬਲੀ ਦੇ ਵਿੱਚ ਕੀਤੀ ਹੈ ਪੰਜਾਬ ਗਵਰਨਮੈਂਟ ਦਾ ਫਰਜ਼ ਹੁੰਦਾ ਹੈ कि ਆਪਣੇ ਸੂਬੇ ਦੇ ਲੋਕਾਂ ਨੂੰ ਬਚਾਅ ਤੇ ਰੱਖੇ ਪਰ ਇਹ ਵੀ ਫਰਜ਼ ਆਮ ਪਾਰਟੀ ਨਹੀਂ ਕਰਦੀ ਨਾ ਇਲੈਕਸ਼ਨ ਆ ਖੜਾ ਰਹੀ ਹੈ ਤੇ ਨਾ ਸੈਂਟਰ ਦੇ ਉੱਤੇ ਜ਼ੋਰ ਪਾ ਰਹੀ ਹੈ ਕਿ ਸਾਰੇ ਐਸ்சிਪੀਸੀ ਦੇ ਇਲੈਕਸ਼ਨ ਕਰਾਏਗਾ ਸੋ ਇਸੇ ਇੱਥੇ ਆਏ ਆ ਤੇ ਅਸੀਂ ਵੀ ਭੁੱਲ ਚਾਉਨੇ ਆ ਮੰਗਦੇ ਆ ਸੰਗਤ ਤੋਂ ਕਿਉਂ ਕਰਕੇ ਇੱਥੇ 7:30 ਵਜੇ ਤੋਂ ਬਾਅਦ ਸੰਗਠ ਚੱਲੀ ਜਾਂਦੀ ਹੈ 180 ਲੋਸ ਆਏ ਹੈ ਵਰਤਾਮੀ ਇਸੇ ਹਾਜ਼ਰੀ ਦਿੱਤੀ ਹੈ ਤੇ ਮੈਂ ਆਸ ਕਰਦਾ ਸਾਡੀ ਹਾਰਦਿਕ ਦੇ ਨਾਲ ਇੱਥੇ ਜਿਹੜੀਆਂ ਗੱਲਾਂ ਹੈਗੀਆਂ ਉਹ ਖੁੱਲਣ ਗਿਆ ਤੇ ਸਾਡੀ ਸਿੱਖਾਂ ਦੀ ਜਿਹੜੀ ਰਵਾਇਤ ਹੈ ਉਹਦੇ ਵਿੱਚ ਸੁਧਾਰ ਹੋਵੇਗਾ ਵਾਹਿਗੁਰੂ ਕੀਤਾ ਫਲ ਸੋ